ਅੱਜ ਚਾਰ ਕੁੜੀਆਂ ਦੇ ਰਿਸ਼ਤੇ ਨੋਟ ਕਰੋ ਜੀ, ਪਰਿਵਾਰ ਦੇ ਨੰਬਰਾਂ ਸਮੇਤ, ਤੇ ਟੋਟਲ ਦਸ ਰਿਸ਼ਤੇ ਨੇ। ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ, ਪਰ ਬੇਨਤੀ ਹੈ ਜੀ, ਰਿਸ਼ਤਾ ਜਿਨ੍ਹਾਂ ਨਾਲ ਮੈਚ ਹੁੰਦਾ ਉਹਨਾਂ ਨਾਲ ਗੱਲ ਕਰਨੀ ਹੈ, ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ ਜੀ। ਪਹਿਲਾ ਰਿਸ਼ਤਾ ਜ਼ਿਲ੍ਹਾ ਬਠਿੰਡਾ ਤੋਂ ਹੈ ਜੀ। ਇਟਲੀ ਦੇ ਵਿੱਚ ਮੁੰਡਾ ਪੀਆਰ ਹੈ, ਦਸ ਬਾਰਾਂ ਲੱਖ ਸਾਲਾਨਾ ਦੀ ਸੈਲਰੀ, ਮੁੰਡਾ ਅੰਮ੍ਰਿਤਧਾਰੀ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕੱਦ ਕਾਠ, ਭੈਣ ਭਾਈ, ਹਰੇਕ ਰਿਸ਼ਤੇ ਦੇ ਵਿੱਚ ਪੜ੍ਹਾਈ ਵਗੈਰਾ ਮੁੰਡੇ ਕੁੜੀ ਦੀ ਪੜ੍ਹ ਕੇ ਫਿਰ ਪਰਿਵਾਰ ਨਾਲ ਗੱਲ ਕਰਨੀ ਹੈ। ਜਿਨ੍ਹਾਂ ਨਾਲ ਰਿਸ਼ਤਾ ਮੈਚ ਹੁੰਦਾ ਉਹਨਾਂ ਨਾਲ ਗੱਲ ਕਰਨੀ ਹੈ। ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਨਿਊਜ਼ੀਲੈਂਡ ਤੋਂ ਹੈ ਜੀ। ਮੁੰਡਾ ਇੰਡੀਆ ਦੇ ਵਿੱਚ ਆਇਆ ਹੋਇਆ, ਲੁਧਿਆਣਾ ਤੋਂ ਮੁੰਡਾ ਬਿਲੋਂਗ ਕਰਦਾ, ਨਿਊਜ਼ੀਲੈਂਡ ਦੇ ਵਿੱਚ ਸਿਟੀਜ਼ਨ ਹੈ, ਪਿਤਾ ਦਾ ਆਪਣਾ ਬਿਜ਼ਨਸ ਹੈ ਤੇ ਮੁੰਡੇ ਦਾ ਕੀ ਕੰਮ ਹੈ, ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਾਸਟ, ਕੱਦ ਸਭ ਕੁਝ ਪੜ੍ਹ ਕੇ ਲਾਲ ਪੱਟੀ 'ਚ ਦੋ ਨੰਬਰ ਪਰਿਵਾਰ ਦੇ ਦਿੱਤੇ ਹੋਏ ਨੇ। ਅਗਲਾ ਰਿਸ਼ਤਾ ਆਸਟ੍ਰੇਲੀਆ ਤੋਂ ਕੁੜੀ ਦਾ ਰਿਸ਼ਤਾ ਹੈ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਤੋਂ ਕੁੜੀ ਬਿਲੋਂਗ ਕਰਦੀ ਹੈ, ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਕੱਦ ਕਾਠ, ਭੈਣ ਭਾਈ, ਮੈਂ ਹਰੇਕ ਦੇ ਵਿੱਚ ਬਾਰ-ਬਾਰ ਬੋਲਦਾ, ਪੜ੍ਹ ਲਿਆ ਕਰੋ ਜੀ। ਮੁੰਡਾ ਕਿਸ ਤਰ੍ਹਾਂ ਦਾ ਚਾਹੀਦਾ ਹੈ, ਖਾਸ ਤੌਰ ਤੇ ਕਾਲਮ ਪੜ੍ਹਨਾ ਜ਼ਰੂਰੀ ਹੈ। ਰਿਸ਼ਤਾ ਕਿਵੇਂ ਦਾ ਚਾਹੀਦਾ, ਜਿਵੇਂ ਅਗਲੇ ਨੇ ਲਿਖਵਾਇਆ ਉਹੀ ਪਰਿਵਾਰ ਫੋਨ ਕਰੇ। ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਯੂਕੇ ਤੋਂ ਆ ਜੀ, ਨਾਮ ਜੀ ਸਿੰਘ, ਫਰੀਦਕੋਟ ਤੋਂ ਆ ਜੀ ਮੁੰਡਾ। ਕੱਦ ਸਭ ਕੁਝ ਪੜ੍ਹ ਲਿਓ। ਬੋਰਨ ਇਨ ਹਾਂਗਕਾਂਗ ਦੇ ਵਿੱਚ ਮੁੰਡਾ ਜੰਮਿਆ ਪਲਿਆ, ਬ੍ਰਿਟਿਸ਼ ਪਾਸਪੋਰਟ ਆ, state sister brother in law live in U K ਦੇ ਵਿੱਚ ਹੈ ਨਾ, ਦਸ ਕਿੱਲੇ ਜ਼ਮੀਨ। ਮਤਲਬ ਕਹਿਣ ਦਾ ਭਾਵ ਸਾਰਾ ਡਾਟਾ ਪੜ੍ਹ ਕੇ ਲਾਲ ਪੱਟੀ 'ਚ ਨੰਬਰ ਦਿੱਤਾ ਹੋਇਆ, ਡਾਇਰੈਕਟ ਗੱਲ ਕਰੋ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਆ, ਨਾਮ ਐਚ ਸਿੰਘ, ਬਰਨਾਲਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਤਿੰਨ ਸ਼ਹਿਰੀ, ਤਿੰਨ ਕਿੱਲੇ ਜ਼ਮੀਨ ਹੈ, ਤਿੰਨ ਫੈਕਟਰੀਆਂ ਨੇ, ਸ਼ਹਿਰੀ ਪਲਾਟ ਹੈ। ਕੱਦ ਕਾਠ ਸਾਰਾ ਪੜ੍ਹ ਲਿਓ ਤੇ ਕੁੜੀ ਪੰਜਾਬ ਜਾਂ ਐਨ ਆਰ I ਹੋਵੇ, ਪਰਿਵਾਰ ਨਾਲ ਮੇਲ ਖਾਂਦਾ ਹੋਵੇ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ। ਅਗਲਾ ਰਿਸ਼ਤਾ ਇੰਡੀਆ ਤੋਂ ਆ ਜੀ, ਕੁੜੀ ਦਾ ਰਿਸ਼ਤਾ, ਐਮ ਲੜਕੀ ਰਵਿਦਾਸੀਆ ਸਹੀ ਇਹਨਾਂ ਦਾ ਜਿਹੜਾ ਗੋਤ ਹੈ। ਕੱਦ ਕਾਸਟ ਸਾਰਾ ਕੁਝ ਪੜ੍ਹ ਲਿਓ। ਪੜ੍ਹਾਈ ਵਗੈਰਾ ਵਧੀਆ ਕੀਤੀ ਹੈ ਕੁੜੀ ਨੇ, ਪ੍ਰਾਈਵੇਟ ਟੀਚਰ ਹੈ, ਕੁੜੀ ਡਿਵੋਰਸਡ ਹੈ। ਮੁੰਡਾ ਐਨ ਆਰ I government ਹੋਵੇ ਜਾਂ ਗੌਰਮੈਂਟ ਹੋਵੇ, ਇੰਜੀਨੀਅਰ ਹੋਵੇ ਜਾਂ ਡਿਵੋਰਸਡ ਹੋਵੇ, ਬੱਚਾ ਨਾ ਹੋਵੇ, ਅਨਮੈਰਿਡ ਵੀ ਚੱਲ ਸਕਦਾ। ਲਾਲ ਪੱਟੀ ਦੇ ਵਿੱਚ ਪਰਿਵਾਰ ਦਾ ਨੰਬਰ ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਦੁਬਈ ਤੋਂ ਆ ਜੀ, ਨਾਮ ਗੁਰ ਸਿੰਘ, ਬਠਿੰਡਾ ਤੋਂ ਆ ਮੁੰਡਾ। ਸਾਰਾ ਕੱਦ ਕਾਠ ਪੜ੍ਹ ਲਿਓ। ਭਰਾ ਗੌਰਮੈਂਟ ਜੋਬ ਤੇ, ਅੱਠ ਕਿੱਲੇ ਜ਼ਮੀਨ ਆ, ਚਾਰ ਪਲਾਟ ਹੈ, ਇੱਕ ਲੱਖ ਪਰ ਮੰਥ ਦੀ ਇਨਕਮ ਹੈ। ਦੁਬਈ ਚ ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਹੇਠਾਂ WhatsApp number ਦਿੱਤਾ ਹੋਇਆ ਜੀ। ਅਗਲਾ ਰਿਸ਼ਤਾ ਕੈਨੇਡਾ ਤੋਂ ਆ ਜੀ, ਬਰਨਾਲਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ ਹੈ, ਕੈਨੇਡਾ ਦੇ ਵਿੱਚ ਵਿਜ਼ਟਰ ਵੀਜ਼ਾ ਤੇ ਹੈ, ਦੋ ਕਿੱਲੇ ਜ਼ਮੀਨ ਹਾਈਵੇ ਤੇ। ਸਾਰਾ ਡਾਟਾ ਪੜ੍ਹ ਕੇ ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰਨੀ ਹੈ ਜੀ, ਬਿਨਾਂ ਡਾਟਾ ਪੜ੍ਹੇ ਫੋਨ ਨਾ ਕਰਿਓ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਏ ਕੌਰ, ਜ਼ਿਲ੍ਹਾ ਬਠਿੰਡਾ ਤੋਂ ਕੁੜੀ ਬਿਲੋਂਗ ਕਰਦੀ ਹੈ, ਮੋਹਾਲੀ ਵਿੱਚ ਵਧੀਆ ਕੰਪਨੀ ਵਿੱਚ ਜੋਬ ਹੈ, ਚਾਲੀ ਹਜ਼ਾਰ ਤਨਖਾਹ ਹੈ। ਮੁੰਡਾ ਕਿਵੇਂ ਦਾ ਚਾਹੀਦਾ ਹੈ, ਖਾਸ ਤੌਰ ਤੇ ਇਹ ਪੜ੍ਹਨਾ ਹੈ, ਫਿਰ ਪਰਿਵਾਰ ਨਾਲ ਜਿਹੜੀ ਗੱਲਬਾਤ ਕਰਨੀ ਹੈ ਜੀ। ਅਗਲਾ ਰਿਸ਼ਤਾ ਇੰਡੀਆ ਤੋਂ ਹੈ ਜੀ, ਨਾਮ ਸਿੰਘ, ਬਰਨਾਲਾ ਜ਼ਿਲ੍ਹੇ ਤੋਂ ਮੁੰਡਾ ਬਿਲੋਂਗ ਕਰਦਾ, ਛੇ ਕਿੱਲੇ ਜ਼ਮੀਨ, ਐਗਰੀਕਲਚਰ ਦਾ ਵਰਕ ਹੈ। ਕੁੜੀ ਕਿਸ ਤਰ੍ਹਾਂ ਦੀ ਚਾਹੀਦੀ ਹੈ, ਸਾਰਾ ਡਾਟਾ ਕੱਦ ਕਾਠ ਭੈਣ ਭਾਈ ਪੜ੍ਹ ਕੇ ਡਾਇਰੈਕਟ ਪਰਿਵਾਰ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ।